ਪਾਰਟੀ ਦੇ ਵੱਲੋਂ ਦਿੱਤੇ ਗਏ ਧਰਨੇ ਤੋਂ ਬਾਅਦ ਆਖਿਰ ਪੁਲਿਸ ਨੂੰ ਕਾਂਗਰਸੀ ਨੇਤਾ ਗੋਰਾ ਸੈਨੀ ਨੂੰ ਛੱਡਣਾ ਹੀ ਪਿਆ। ਤੁਸੀਂ ਵੇਖ ਰਹੇ ਹੋ Prime Punjabtimes. ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਥਾਣਾ ਤਾਰਾਗੜ੍ਹ ਦੇ ਬਾਹਰ ਆਪਣੇ ਪਾਰਟੀ ਵਰਕਰਾਂ ਨਾਲ ਦਿੱਤੇ ਗਏ ਧਰਨੇ ਤੋਂ ਬਾਅਦ ਆਖਿਰ ਪੁਲਿਸ ਨੂੰ ਕਾਂਗਰਸੀ ਨੇਤਾ ਨੂੰ ਛੱਡਣਾ ਹੀ ਪਿਆ। ਇੱਥੇ ਦੱਸ ਦਈਏ ਕਿ ਕਾਂਗਰਸੀ ਨੇਤਾ ਗੋਰਾ ਸੈਨੀ ਸਿਉੜਾ ਕਲਾਂ ਨੂੰ ਥਾਣਾ ਤਾਰਾਗੜ੍ਹ ਪੁਲਿਸ ਵੱਲੋਂ ਘਰ ਤੋਂ ਬਹਾਨੇ ਦੇ ਨਾਲ ਫੜ ਕੇ ਥਾਣੇ ਵਿੱਚ ਰੱਖਿਆ ਗਿਆ ਸੀ, ਜਿਸ ਤੋਂ ਬਾਅਦ ਕਾਂਗਰਸੀ ਵਰਕਰਾਂ ਅਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਥਾਣੇ ਦੇ ਬਾਹਰ ਸੜਕ ਉੱਤੇ ਧਰਨਾ ਲਗਾਇਆ ਗਿਆ ਸੀ ਅਤੇ ਪੁਲਿਸ ਅਤੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਸੀ ਅਤੇ ਇਹ ਵੀ ਕਿਹਾ ਜਾ ਰਿਹਾ ਸੀ ਕਿ ਇਸ ਤੋਂ ਬਾਅਦ ਉਹਨਾਂ ਵੱਲੋਂ ਹਾਈਵੇ ਜਾਮ ਕੀਤਾ ਜਾਵੇਗਾ, ਜਿਸ ਨੂੰ ਦੇਖਦੇ ਹੋਇਆਂ ਪੁਲਿਸ ਵੱਲੋਂ ਆਖਿਰਕਾਰ ਕਾਂਗਰਸੀ ਨੇਤਾ ਨੂੰ ਛੱਡਣਾ ਹੀ ਪਿਆ। ਦੇਖੋ, ਕਾਂਗਰਸੀ ਨੇਤਾ ਨੂੰ ਛੱਡਣ ਤੋਂ ਬਾਅਦ ਸਾਬਕਾ ਵਿਧਾਇਕ ਜੋਗਿੰਦਰਪਾਲ ਅਤੇ ਕਾਂਗਰਸੀ ਨੇਤਾ ਗੋਰਾ ਸੈਨੀ ਨੇ ਕੀ ਕਿਹਾ, ਪੂਰੀ ਖਬਰ ਲਈ ਵੇਖੋ ਇਹ ਖਬਰ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਜਿਹੜਾ ਸਰਪੰਚ ਹੈ ਹੁਣ ਬਾਹਰ ਆ ਗਿਆ।
ਮੈਂ ਦੇਖੋ, ਸਵੇਰ ਦੇ ਆਪਾਂ ਸਾਰੇ ਕਾਂਗਰਸ ਪਾਰਟੀ ਦੇ ਵਰਕਰ ਜਿਹੜੇ ਆ, ਸਾਰੇ ਕੰਧੇ ਨਾਲ ਕੰਧਾ ਲਾ ਕੇ ਧਰਨਾ ਇੱਥੇ ਲਾਇਆ ਹੋਇਆ ਸੀ, ਬੈਠੇ ਸੀ ਰੋਡ ਤੇ। ਹੁਣ SHO ਨੂੰ ਬਹੁਤ ਪ੍ਰੈਸ਼ਰ ਸੀ ਉੱਤੋਂ, ਉਹ ਜਿੰਨਾ ਕੁ ਆਪਣਾ ਪ੍ਰੈਸ਼ਰ ਝੱਲ ਸਕਦਾ ਉਹਨੂੰ ਝੱਲ ਲਿਆ। ਹੁਣ ਉਹਨੂੰ ਪਤਾ ਹੈ ਕਿ ਸੱਤਾ ਦਾ ਪ੍ਰੈਸ਼ਰ ਕੁਛ ਹੋਰ ਹੁੰਦਾ ਤੇ ਜਿਹੜੀ ਵਿਪਕਸ਼ ਦੀ ਪਾਰਟੀ ਉਹਦਾ ਪ੍ਰੈਸ਼ਰ ਕੁਛ ਹੋਰ ਹੁੰਦਾ। ਹੁਣ ਵਿਪਕਸ਼ ਦੀ ਪਾਰਟੀ ਦਾ ਜਦੋਂ ਸਾਡਾ ਪ੍ਰੈਸ਼ਰ ਪਿਆ ਹੈ, ਹੁਣ ਮਜਬੂਰਨ ਹੁਣ ਸਾਡੇ ਗੋਰੇ ਸਰਪੰਚ ਨੂੰ ਛੱਡਣੇ ਪਿਆ ਤੇ ਅਸੀਂ ਹੁਣ ਲੈ ਕੇ ਬਾਹਰ ਆਏ ਹਾਂ। ਇਹਦੇ ਉੱਤੇ ਧਾਰਾ ਲਾਈਆਂ ਨੇ 323 ਤੇ 506, ਜਦ ਕਿ ਹੈ ਹੀ ਨਹੀਂ ਕੋਈ ਇੱਦਾਂ ਦੀ ਗੱਲ। ਇਹਨਾਂ ਗੋਂਗਲੂਆਂ ਤੇ ਮਿੱਟੀ ਝਾੜਨੀ ਸੀ, ਉਹ ਜਿਹੜੀ ਮਿੱਟੀ ਹੈ ਉਹ ਲਾਲ ਚੰਦ ਕਟਾਰੂ ਚੱਕ ਦੇ ਘਰ ਭੇਜਤੀ ਵੀ ਅੱਜ ਤੂੰ ਖਾਣਾ ਜਿਹੜਾ ਬਣਾਉਣਾ ਹੈ, ਇਸ ਗੋਂਗਲੂਆਂ ਦੀ ਮਿੱਟੀ ਜਿਹੜੀ ਝੜੀ ਹੈ ਉਹਦਾ ਅੱਜ ਤੂੰ ਕੜ੍ਹੀ ਬਣਾ ਕੇ ਪੀ ਲੈ। ਮੈਂ ਇਹ ਕਹਿਣਾ ਚਾਹੁੰਦਾ ਲਾਲ ਚੰਦ ਕਟਾਰੂ ਚੱਕ ਨੂੰ ਵੀ ਜੇ ਤੁਹਾਡੇ ਵਿੱਚ ਜ਼ਮੀਰ ਹੈਗੀ ਹੈ ਤੇ ਇਹੋ ਜਿਹੇ ਗੰਦੇ ਕੰਮ ਨਾ ਕਰੋ, ਲੋਕਾਂ ਨੂੰ ਪਿਆਰ ਕਰੋ, ਲੋਕਾਂ ਨੂੰ ਡਰਾਓ ਧਮਕਾਓ ਨਹੀਂ। ਇਹ ਬਾਬਾ ਸਾਹਿਬ ਦਾ ਕਾਨੂੰਨ ਹੈ, ਬਾਬਾ ਸਾਹਿਬ ਦੇ ਕਾਨੂੰਨ ਨੂੰ ਕੋਈ ਨਹੀਂ ਤੋੜ ਸਕਦਾ। ਇਹ ਕਾਨੂੰਨ ਦੇ ਤਰੀਕੇ ਨਾਲ ਹੀ ਬਾਹਰ ਆਇਆ। ਜੇ 506 ਲਾਤੀ ਜਾਂ 323 ਲਾਤੀ ਤਾਂ ਕੋਈ ਗੱਲ ਨਹੀਂ, ਹੁਣ ਮੁਚਲਕਾ ਭਰ ਕੇ ਜ਼ਮਾਨਤ ਲੈ ਲਈ ਨੇ ਤੇ ਅਸੀਂ ਲਿਆ ਕੇ ਆ ਗਏ ਨੂੰ ਤੇ ਕੋਈ ਗੱਲ ਨਹੀਂ। ਇਹ ਨੱਸਿਆਂ ਬਾਹਣ ਬਰਾਬਰ ਹੁੰਦਾ। ਲਾਲ ਚੰਦ ਕਟਾਰੂ ਚੱਕ ਨੂੰ ਵੀ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਵੀ ਨੱਸਿਆਂ ਬਾਹਣ ਬਰਾਬਰ ਹੈ। ਅੱਜ ਤੇ ਤੂੰ ਸੱਤਾ 'ਚ ਹੈ ਤੇ ਕੱਲ੍ਹ ਤੇ ਤੂੰ ਸੱਤਾ 'ਚ ਨਹੀਂ ਰਹਿਣਾ। ਅਸੀਂ ਤੇ 5 ਸਾਲ ਕੱਢ ਲੈਣੇ ਆ ਤੇ ਤੇਰੇ ਕੋਲ 5 ਮਿੰਟ ਨਹੀਂ ਨਿਕਲਣੇ। ਇਹੋ ਗੱਲ ਮੈਂ ਕਹਿਣਾ ਚਾਹੁੰਦਾ, ਅਗਰ ਜ਼ਮੀਰ ਹੈ ਤੇ ਆਪਣੀ ਜ਼ਮੀਰ ਕਾਇਮ ਰੱਖ ਕੇ ਤੇ ਚੰਗੇ ਕੰਮ ਕਰੋ, ਡਿਵੈਲਪਮੈਂਟ ਦੇ ਕੰਮ ਕਰੋ, ਸੂਬੇ ਦੇ ਔਰ ਆਪਣੇ ਇਲਾਕੇ ਦੇ ਕੰਮ ਚੰਗੇ ਕਰੋ। ਬਹੁਤ ਬਹੁਤ ਜਿੰਨੇ ਵੀ ਮੇਰੇ ਵਰਕਰ ਆਏ ਨੇ, ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ thanks, ਧੰਨਵਾਦ।
ਕਾਂਗਰਸ। ਗੋਰਾ ਜੀ, ਕੀ ਕਾਰਨ ਸੀਗਾ? ਕਹਿੰਦੇ ਕਿ 18 ਤਰੀਕ ਨੂੰ ਇੱਕ ਪਤਾ ਨਹੀਂ ਵੈਸੇ ਹੋਈ ਬਹਿਸ ਕਿ ਜਾਂ ਨਹੀਂ ਹੋਈ, ਇੱਕ ਐਪਲੀਕੇਸ਼ਨ ਤੁਹਾਡੇ ਖਿਲਾਫ ਸੀ। ਅੱਜ 28 ਤਰੀਕ ਨੂੰ ਤੁਹਾਨੂੰ ਅਰੈਸਟ ਕੀਤਾ ਜਾਂਦਾ, ਕੀ ਲੱਗਦਾ ਤੁਹਾਨੂੰ?
ਦੇਖੋ ਜੀ, ਪਹਿਲੀ ਗੱਲ ਤੇ ਸਭ ਤੋਂ ਪਹਿਲਾਂ ਸਾਰਿਆਂ ਦਾ, ਜਿੰਨੇ ਵੀ ਸਾਡੇ ਪਾਰਟੀ ਦੇ ਵਰਕਰ ਆਏ ਨੇ, MLA ਸਾਹਿਬ ਆਏ ਨੇ, ਮੇਰੀਆਂ ਮਾਤਾ ਭੈਣਾਂ, ਜਿੰਨੇ ਮੇਰੇ ਨੌਜਵਾਨ, ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ, ਜਿਹੜੇ ਆਪਣੇ ਧੁੱਪ 'ਚ ਗਰਮੀ ਦੇ ਟਾਈਮ ਦੇ ਇੱਥੇ ਬੈਠੇ। ਮੈਂ ਉਹਦਾ ਸਾਰੀ ਉਮਰ ਦੇਣ ਨਹੀਂ ਦੇ ਸਕਦਾ।
ਠੀਕ ਹੈ ਜੀ। ਦੂਸਰੀ ਗੱਲ ਜਿਹੜੀ ਤੁਸੀਂ ਪੁੱਛੀ ਹੈ ਕਿ ਇਹ ਮੈਂ ਇਹਨਾਂ ਨੂੰ ਕਿਹਾ ਸੀ ਸਵੇਰੇ, SHO ਨੇ ਮੈਨੂੰ ਬੰਦੇ ਭੇਜੇ ਘਰ, ਅਸੀਂ ਤੇ ਆਉਣਾ ਨਹੀਂ MLA ਸਾਹਿਬ। ਉਹਨਾਂ ਨੇ ਕਿਹਾ ਕਿ ਉੱਥੇ ਜਿਹੜੇ ਕੰਪਲੇਨ ਕਰਤਾ ਉਹ ਬੈਠੇ ਦਾ। ਮੈਂ ਚੇਅਰਮੈਨ ਸਾਹਿਬ ਨੂੰ ਫੋਨ ਕੀਤਾ, ਮੈਂ ਜੀ ਕੰਪਲੇਨ ਕਰਤਾ ਬੈਠੇ ਦਾ, SHO ਬੁਲਾ ਰਹੇ, 2 ਮਿੰਟ ਜਾ ਕੇ ਗੱਲ ਕਰ ਲੈਂਦੇ ਹਾਂ। ਸਾਨੂੰ ਤੇ ਪਤਾ ਨਹੀਂ ਇਹਨਾਂ ਨੇ ਬਿਠਾ ਲੈਣਾ। ਦੂਸਰਾ ਸਾਡੇ ਕੋਈ ਝਗੜਾ ਨਹੀਂ ਹੋਇਆ, ਮੈਨੂੰ ਤੇ ਪਤਾ ਵੀ ਨਹੀਂ। ਜੇ ਝਗੜਾ ਹੋਇਆ ਹੁੰਦਾ ਤੇ ਮੈਂ ਤੇ ਇਹਦੇ ਨਾਲ ਮੇਰੇ ਤੇ 50 ਐਪਲੀਕੇਸ਼ਨਾਂ ਦਿੱਤੀਆਂ ਬੰਦੇ ਨੇ, ਜਿਹਨੇ ਅੱਜ ਮੇਰੇ ਤੇ ਆਰੋਪ ਲਾਇਆ।
ਪੁਲਿਸ ਵੱਲੋਂ ਕੋਈ ਜ਼ਿਆਦਤੀ ਕੀਤੀ ਹੋਈ ਤੁਹਾਨੂੰ ਅੰਦਰ?
ਨਹੀਂ, ਪੁਲਿਸ ਵੱਲੋਂ ਕੋਈ ਜ਼ਿਆਦਤੀ ਨਹੀਂ ਕੀਤੀ ਗਈ, ਠੀਕ ਹੈ ਨਾ। ਬੜੇ ਅਰਮਾਨ ਨਾਲ ਬਿਠਾਇਆ ਗਿਆ, ਥੋੜ੍ਹੀ ਦੇਰ ਉਹਨਾਂ ਨੇ ਪ੍ਰੈਸ਼ਰ ਪਾਇਆ।
ਕਹਿ ਸਕਦੇ ਹਾਂ ਰਾਜਨੀਤਿਕ ਦਬਾਅ ਸੀਗਾ?
ਬਿਲਕੁਲ 100% ਜੀ, ਰਾਜਨੀਤਿਕ ਦਬਾਅ। ਮੇਰੀ ਕੋਈ ਕਿਸੇ ਨਾਲ ਝਗੜਾ ਨਹੀਂ ਹੋਇਆ। ਜੇ ਮੈਨੂੰ ਪਤਾ ਹੁੰਦਾ ਕਿ ਇਹਨਾਂ ਨਾਲ ਮੇਰਾ ਝਗੜਾ ਹੋਇਆ, ਮੈਂ ਇਹਨਾਂ ਨੇ 30 ਐਪਲੀਕੇਸ਼ਨ ਅੱਗੇ ਦਿੱਤੀ ਦੀਆਂ ਮੇਰੇ ਇਹਨਾਂ ਨੇ ਮੇਰੇ ਤੇ, ਮੈਂ ਵੀ ਆਪਣਾ ਕੋਈ ਡਿਫੈਂਸ ਰੱਖਦਾ, ਠੀਕ ਹੈ ਨਾ। ਇਹ ਬਿਲਕੁਲ ਸ਼ਰੇਆਮ ਧੱਕਾ ਹੋਇਆ ਹੈ। ਉਹ ਧੱਕੇ ਦਾ ਜਵਾਬ ਇਹ ਲੋਕੀ ਦੇਣਗੇ, ਠੀਕ ਹੈ, ਇਹ ਜਨਤਾ ਦੇਗੀ ਸਾਰੀ, ਸਾਡੀ ਪਾਰਟੀ ਦੇਗੀ।